ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਨਵਾਂ ਮਾਲ ਲੈ ਕੇ ਆਂਦਾ ਬਾਈ ਉਹਨਾਂ ਨੇ, ਤੇ ਆਓ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ ਕੀ ਹਾਲ ਚਾਲ?
ਹੋਰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ।
ਕਿਰਪਾ ਕਿਰਪਾ ਮਹਾਰਾਜ ਸੰਦੀਪ ਸਿੰਘ। ਬਾਕੀ ਚਲੋ ਠੀਕ ਆ, ਆਪਣਾ ਪਾਣੀ ਪੂਣੀ ਦਾ ਬਹੁਤ ਆਪਣੇ ਸਾਰੇ ਡੇਰੇ ਬਾਬਾ ਨਾਨਕ ਰਮਦਾਸ ਵੱਲ, ਆਪਣਾ ਗੱਗੋ ਮਾਲ ਵੱਲ, ਆਪਣਾ ਸੁਲਤਾਨਪੁਰ ਦੇ ਸਾਰੇ ਬਹੁਤ ਬਹੁਤ ਔਖਾ ਹੋਇਆ ਕੰਮ।
ਔਖਾ ਇਹ ਔਖਾ ਔਖਾ ਬਾਈ ਜੀ।
ਚਲੋ ਸਾਡਾ ਵੀ ਨਹੀਂ ਦਿਲ ਕਰਦਾ ਮਾਲ ਲਿਆਉਣ ਨੂੰ, ਪਿੱਛੇ ਆਪਣਾ ਵੇਖ ਕੇ ਦਿਲ ਹੀ ਨਹੀਂ ਕਰਦਾ ਮਾਲ ਲੈਣ ਦਾ। ਵੀਰ ਭਰਾ ਬੜੇ ਜ਼ਿਆਦਾ ਫੋਨ ਫਾਨ ਕਰਦੇ ਯਾਰ ਗਾਈਆਂ ਲਿਆਓ ਆਪਣਾ ਲੋੜ ਆ, ਬਹੁਤ ਔਖਾ ਹੋਇਆ ਕੰਮ।
ਬਿਲਕੁਲ ਬਿਲਕੁਲ ਜੀ।
ਬਾਕੀ ਚਲੋ ਵੀਰ ਭਰਾ ਸੇਵਾ ਵੀ ਆ, ਮੀਂਹ ਵੀ ਨਹੀਂ ਹਟਦਾ ਵਾ।
ਇੱਕ ਰੋਣਾ ਰੱਬ ਵੀ ਨਹੀਂ ਨਾ ਹਟਦਾ ਪਿਆ।
ਬਾਕੀ ਵੀਰ ਭਰਾ ਜਿਹੜੇ ਟਰਾਲੀਆਂ ਟਰੂਲੀਆਂ ਵਾਲੇ ਬਹੁਤ ਜ਼ਿਆਦਾ ਸੇਵਾ ਕਰਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਬਹੁਤ, ਉਹਨਾਂ ਦਾ ਪਰਮਾਤਮਾ ਉਹਨਾਂ ਦਾ ਬਹੁਤ ਸੇਵਾ ਕਰਨ ਦੇ।
ਹਾਂ ਨਹੀਂ ਬਹੁਤ ਜ਼ਿਆਦੇ ਆ, ਮੈਂ ਵੇਖਿਆ ਫਤਿਹਗੜ੍ਹ ਬਹੁਤ ਜ਼ਿਆਦੇ ਆ।
ਬਾਕੀ ਚਲੋ ਸੰਦੀਪ ਸਿੰਘ ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਜੋ ਪਰਮਾਤਮਾ ਕਰਦਾ ਉਹਨੂੰ ਮਨਜ਼ੂਰ ਹੈ।
ਹੂੰ ਚਲੋ ਨਹੀਂ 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 ਬਿਲਕੁਲ।
ਹਾਂਜੀ, ਅੱਜ ਸੰਦੀਪ ਸਿੰਘ ਆਪਣੇ ਕੋਲ ਬੜਾ ਦਸ ਕੁ ਹੈਗੀਆਂ ਦੋ ਝੋਟੀਆਂ।
ਚਲੋ ਕਿੰਨੇ ਬਾਈ ਜੀ ਅੱਜ ਫਿਰ? ਠੀਕ ਆ, ਆ ਜਾਓ ਜੀ, ਕਰੋ ਜੀ ਸ਼ੁਰੂ। ਸੂਈ ਹੈ ਜੀ?
ਇਹ ਸੰਦੀਪ ਸਿੰਘ ਆਪਣਾ ਨਾ ਸੂਈ ਹੈ ਵੱਛੀ, ਬਹੁਤ ਸੋਹਣਾ ਲੇਵਾ ਲੂਆ, ਆਰਡਰ ਉਡਰ ਬਹੁਤ ਪਿਆਰਾ, ਥਣ ਥੁਣ ਬਹੁਤ ਸੋਹਣਾ।
ਹੂੰ ਹੂੰ ਰਾਣਾ ਜੀ ਦੁੱਧ ਕਿੰਨਾ ਜੀ?
ਦੁੱਧ ਸੰਦੀਪ ਸਿੰਘ ਕੋਲ ਵੀਹ ਕਿਲੋ ਤਿਆਰ ਆ।
ਅੱਛਾ ਵੀਹ ਕਿਲੋ ਦੁੱਧ ਤਿਆਰ।
ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਪੱਠੇ ਪੁੱਠੇ ਦਾ ਵੀ ਜੋ ਹਾਲਾਤ ਆ।
ਠੀਕ ਆ, ਤੇ ਤੋਰੋ ਜੀ।
ਤੇ ਆਪਣਾ ਸੂਈ ਤਾਜੀ, ਛੇ ਕੁ ਦਿਨ ਹੋਏ ਇਹਨੂੰ।
ਲਓ ਜੀ, ਜਰਸੀ ਚ ਵੈੜ ਆ ਗਈ ਆ, ਤੇ ਕਰੋ ਮੇਰਾ ਵੀਰ ਚੈੱਕ।
ਹਾਂ, ਫੇਸ ਕੁਆਲਿਟੀ ਬਹੁਤ ਸੋਹਣੀ। ਹਾਂਜੀ,
ਆ ਦੇਖੋ ਜੀ, ਆ ਬੱਚਾ ਮਗਰ ਜੀ, ਬੱਚਾ ਮਗਰ ਆ ਗਿਆ।
ਬੱਚਾ ਬੱਚਾ ਸੰਦੀਪ ਸਿੰਘ ਲਾਡੀ ਆਪ ਫੜ ਆਪ ਫੜ।
ਆ ਜਾਓ ਜੀ। ਰਾਣੇ ਚੁਆ ਚੂ ਬਿਲਕੁਲ ਵਧੀਆ ਭਾਈ ਜੀ।
ਬਿਲਕੁਲ ਓਕੇ ਸੰਦੀਪ ਸਿੰਘ, ਥਣ ਥੁਣ ਵੇਖ ਕਿੱਡਾ ਸੋਹਣਾ ਗੇਟ ਗੇਟ ਤੇ ਲੱਗਾ।
ਲੈ ਲੈ ਚਲੋ ਤੋਰ ਲਓ।
ਚੱਲ ਚੱਲ ਕਰਮ ਵਾਲੀਏ,
ਬਸ ਠੀਕ ਹੈ।
ਬਹੁਤ ਸੋਹਣਾ ਥਣ ਥੁਣ।
ਬਸ ਰਾਣਾ ਜੀ ਭਾਣ ਜਾਇਜ਼ ਹੀ ਕਰਨੇ ਆਪਾਂ ਹਨਾ।
ਭਾਅ ਸੰਦੀਪ ਸਿੰਘ ਬਿਲਕੁਲ ਜਾਇਜ਼ ਆ, ਚਲੋ ਭਾਅ ਨਾ ਮਿਲੀਆਂ ਭਾਅ ਨਾ ਦੇਣੀਆਂ ਆਪਣਾ ਸੰਦੀਪ ਸਿੰਘ।
ਹਾਂ ਬਿਲਕੁਲ।
ਮੁੱਲ ਦੇ ਦਾ ਭਾਵੇਂ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਇਹਦੀ ਆਪਣਾ ਦੋ ਹਜ਼ਾਰ ਛੋਟ ਕਰ ਦਾਂਗੇ ਸੱਤਰ ਹਜ਼ਾਰ 'ਚ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਚਲੋ ਅਠਾਹਠ ਹਜ਼ਾਰ ਦੇ ਚੱਲ ਚੱਲਣ ਦੋ।
ਬਹੁਤ ਚੰਗੀ ਵੱਛੀ, ਸਾਫ਼ ਸੁਥਰੀ, ਬਹੁਤ ਚੰਗੀ।
ਬਸ ਠੀਕ ਹੈ।
ਹਾਂਜੀ ਹਾਂਜੀ।
ਇਹ ਵੀ ਸੂਈ ਹੈ ਜੀ।
ਇਹ ਵੀ ਸੰਦੀਪ ਸਿੰਘ ਸੂਈ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਦੇ ਕੋਲ ਨਾ ਚੌਥਾ ਦਿਨ ਆ, ਪੰਜਵਾਂ ਦਿਨ, ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਬੋਲਾ ਹੀ ਆ, ਬੋਲਾ ਹੀ ਬੋਲਾ ਤੋਰੀ ਰਾਣੀ।
ਚੌਦਾਂ ਪੰਦਰਾਂ ਕਿਲੋ ਇਸ ਟਾਈਮ ਬੋਲਾ ਹੀ ਆ। ਇਹ ਵੀ ਤੋਰੋ।
ਹਾਂ, ਬੱਚਾ ਬੱਚਾ ਸੰਦੀਪ ਸਿੰਘ, ਬਹੁਤ ਸਫਾਈਆਂ ਸਫੂਈਆਂ ਬਣੀਆਂ ਵੱਛੀ।
ਬੱਚਾ ਮਗਰ ਜੀ ਇਹਦੇ ਵੀ। ਲੋ ਜੀ ਬੱਚਾ ਮਗਰ ਆ ਗਿਆ ਇਹਦੇ ਵੀ। ਚੌਦਾਂ ਪੰਦਰਾਂ ਕਿਲੋ ਇਸ ਟਾਈਮ ਬੋਲਾ ਹੀ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਫਿਰ ਕਿੰਨਾ ਕਿਲੋ ਦੁੱਧ ਇਹ?
ਦੁੱਧ ਸੰਦੀਪ ਸਿੰਘ ਵੀਹ ਬਾਈ ਕਿਲੋ ਦੇ ਦੂਗੀ ਆਰਾਮ ਨਾਲ, ਕਰ ਜੂ ਕਰ ਜੂ।
ਵੀਹ ਬਾਈ ਕਿਲੋ ਕਰ ਦੂਗਾ ਹਨਾ। ਠੀਕ ਆ।
ਬਹੁਤ ਸੋਹਣੀ ਬਾਡੀ ਸਟਰਕਚਰ ਬਹੁਤ ਸੋਹਣਾ ਵਾ,
ਲਓ ਜੀ ਕਰੋ ਚੈੱਕ।
ਫੇਸ ਕੁਆਲਿਟੀ ਬਹੁਤ ਸੋਹਣੀ।
ਹਾਂਜੀ ਬਾਈ ਜੀ
ਇਹਦਾ ਆਪਣਾ ਸੰਦੀਪ ਸਿੰਘ ਜੋ ਮੁੱਲ ਕੋਈ ਮਰਜ਼ੀ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਇਹਦੀ ਪੈਂਹਠ ਹਜ਼ਾਰ ਚੋਂ ਹਜ਼ਾਰ ਛੋਟ ਕਰਾਂਗੇ, ਜੋ ਚੌਂਹਠ ਹਜ਼ਾਰ ਦੀ ਪੂਰੇ ਦੇ ਦਾਂਗੇ।
ਪੈਂਹਠ ਹਜ਼ਾਰ ਤੋਂ ਹਜ਼ਾਰ ਛੋੜ। ਚਲੋ ਜਾਣ ਦੋ।
ਹਾਂਜੀ,
ਜਰਸੀ
ਇਹ ਸੰਦੀਪ ਸਿੰਘ ਆਪਣਾ ਪੰਜਾਬ ਵਾਲੀ ਜਰਸੀ ਆ, ਨਹੀਂ ਸੂਈ ਆ, ਤਾਜ਼ੀ ਸੂਈ ਆ, ਦੂਜਾ ਦਿਨ ਆ।
ਇਹ ਗੱਭਣ? ਅੱਛਾ ਜੀ।
ਅਜੇ ਬੋਲਾ ਜਿਹਾ ਮੰਨ ਲਓ ਪੰਦਰਾਂ ਸੋਲਾਂ ਕਿਲੋ ਬੋਲਾ ਹੀ ਹੋਊਗਾ।
ਹਾਂ
ਇਹ ਜਿੰਨਾ ਕੋਲ ਆਈ ਉਹ ਤਾਂ ਬਹੁਤ ਚੰਗਾ ਰਿਕਾਰਡ, ਤੇਈ ਕਿਲੋ ਦੁੱਧ ਦੱਸਦੇ, ਜਦੋਂ ਅਠਾਰਾਂ ਵੀਹ ਕਿਲੋ ਦੇ ਦੇ ਬਹੁਤ ਬਹੁਤ ਬੜਾ ਵਾ।
ਬਿਲਕੁਲ।
ਆ ਮਾੜਾ ਫੇਸ ਕੁਆਲਿਟੀ ਖਾਈ ਪਿਓਰ ਸੰਦੀਪ ਸਿੰਘ ਇੱਕ ਸੌ ਦਸ ਪਰਸੈਂਟ ਜਰਸੀ ਆ।
ਮੇਰਾ ਮੂੰਹ ਦਿਖਾਓ ਬਾਈ ਜੀ ਪਹਿਲਾਂ ਤਾਂ। ਪਿਓਰ ਪਿਓਰ ਜਰਸੀ ਆ। ਤੋਰੋ। ਬੱਚਾ ਮਗਰ।
ਬੱਚਾ ਬੱਚਾ ਸੰਦੀਪ ਸਿੰਘ।
ਲਓ ਜੀ ਪਿਓਰ ਜਰਸੀ ਵੈੜ ਆ ਦੇ ਪੰਜਾਬ ਦੇ ਨਾਲੇ। ਆ ਦੇਖੋ ਜੀ ਚੰਗੇ ਲੇਵੇ ਵਾਲੇ।
ਹਾਂਜੀ ਹਾਂਜੀ।
ਇਹ ਵਧੂ ਭਾਜੀ ਅਜੇ ਹੋਰ?
ਵਧੂ ਸੰਦੀਪ ਸਿੰਘ, ਇਹ ਬੋਲਾ ਪੰਦਰਾਂ ਸੋਲਾਂ ਕਿਲੋ।
ਹੂੰ, ਲਿਆਓ ਜੀ, ਲਿਆਓ, ਲੈ ਲੈ ਚਲੋ। ਚੁਆਈਆਂ ਵਧੀਆ ਭਾਜੀ?
ਬਿਲਕੁਲ ਓਕੇ ਸੰਦੀਪ ਸਿੰਘ, ਬੜਾ ਇਦਾਂ ਹੀ ਥਣ ਥੁਣ ਵਿਖਾਈ, ਬਹੁਤ ਸਫਾਈਆਂ ਵਿੱਥਾ ਵੱਥਾ ਥਣ ਲੱਗਾ, ਬਹੁਤ ਪਿਆਰਾ। ਇਹੋ ਜਿਹਾ ਜਰਸੀ ਨੂੰ ਥਣ ਮਿਲਦਾ ਨਹੀਂ, ਬਹੁਤ ਸੋਹਣਾ ਥਣ ਲੱਗਾ ਹੈ ਵਰਲਾ ਵਰਲਾ ਜਿਹਾ।
ਬਿਲਕੁਲ ਬਿਲਕੁਲ। ਹਾਂਜੀ,
ਇਹ ਆਪਣਾ ਸੰਦੀਪ ਸਿੰਘ ਚਲੋ ਭਾਅ ਨਾ ਮਿਲੀ, ਭਾਅ ਨਾ ਵੱਛੀ ਦੇ ਪਚਾਸੀ ਹਜ਼ਾਰ ਦਾ ਹੱਕ ਰੱਖਦੀ ਵਿਕਣ ਦਾ, ਇਹਦੀ ਆਪਣਾ ਸੱਤਰ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ। ਬਾਕੀ ਵੀਰ ਭਰਾ ਕੋ ਸੌਦੇ ਚੱਕਰ ਜਿੰਨਾ ਪਏ ਆਪਣੇ ਹਰ ਵਾਰੀ ਹੱਥ ਜੋੜ ਕੇ ਬੇਨਤੀ, ਫਿਕਸ ਰੇਟ ਹੈ ਆਪਣੇ, ਹਨਾ।
ਚਲੋ ਫਿਕਸ ਫਿਕਸ ਰੇਟ ਆ। ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਆਹ ਹੈ ਜੀ?
ਇਹ ਸੰਦੀਪ ਸਿੰਘ ਗੱਭਣ ਹੈ ਵੱਛੀ, ਬਹੁਤ ਠੰਡੀ ਸੀਲ ਹੈ, ਥਣ ਥੁਣ ਬਹੁਤ ਸੋਹਣਾ, ਨਾ ਦੂਜਾ ਸੂਆ।
ਅੱਛਾ, ਇਹ ਗੱਭਣ ਆ। ਇਹ ਦੂਜਾ ਸੂਆ ਜੀ?
ਖੋਲੀ ਮੜੀ
ਇਹ ਵੀ ਖੋਲੋ ਜੀ, ਐ ਤੋਰ ਲਓ।
ਐ ਤੋਰਨਾ ਮੈਂ ਫੇਸ ਕੁਆਲਿਟੀ ਵਿਖਾ ਸੰਦੀਪ ਸਿੰਘ, ਇਹ ਡਾਇਮੰਡ ਪੀਸ ਹੈ, ਬਹੁਤ ਸਫਾਈਆਂ ਸੂਈਆਂ।
ਲਓ ਜੀ, ਗੱਭਣ ਵੈੜ ਆ। ਕਰੋ ਇੱਥੇ ਹੀ ਕਰੋ ਜੀ, ਆ ਕਰੋ ਜੀ।
ਇਹ ਵੱਛੀ ਹਫਤਾ ਲੈਂਦੀ ਸੂਣ ਚ,
ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ ਬਿਲਕੁਲ। ਆ ਜਾਓ ਜੀ, ਤੋਰ ਲਓ। ਦਸ ਦਿਨ ਵੀ ਲਾਣਾ ਜੀ ਭਾਜੀ ਜੀ?
ਲੈ ਜੂ ਲੈ ਜੂ ਸੰਦੀਪ ਸਿੰਘ, ਹਫਤਾ ਸਾਤ ਦਸ ਦਿਨ ਲੈ ਜੂ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹਦੀ ਆਪਣਾ ਸੰਦੀਪ ਸਿੰਘ ਤਿਆਰ ਹੋਈ ਤੇ ਵੱਛੀ ਸੱਤਰ ਪਝੱਤਰ ਦਾ ਕਰਾ ਦੀ ਨੂੰ, ਪੈਂਹਠ ਦੀ ਪੈਂਹਠ ਚੋਂ ਹਜ਼ਾਰ ਛੋਟ ਕਰ ਦਾਂਗੇ ਭਾਅ ਨਾਲ।
ਚਲੋ ਚੌਂਹਠ ਹਜ਼ਾਰ ਦੀ।
ਬਹੁਤ ਚੰਗੀ ਸਾਫ ਸੁਥਰੀ ਵੱਛੀ, ਇਹਦੇ ਬਹੁਤ ਬਣੂ ਬਣੂਗੀ, ਭੋਲੀ ਭਾਲੀ ਬੜੀ।
ਬਿਲਕੁਲ ਬਿਲਕੁਲ। ਤੇ ਆਹ ਹੈ ਜੀ, ਇਹ ਵੀ ਗੱਭਣੀ ਆ?
ਇਹ ਵੀ ਸੰਦੀਪ ਸਿੰਘ ਗੱਭਣ ਆ, ਬਹੁਤ ਸੋਹਣੀ ਪਲੀ ਪਲੀ ਜੁੜੀ ਵੈੜ ਹੈ, ਬਹੁਤ ਚੰਗੀ ਠੰਡੀ ਸੀਲ ਹੈ, ਇਹ ਬਹੁਤ ਬਣੂਗੀ ਵੱਛੀ ਆ, ਫਿਕਸ ਆਰਡਰ ਹੈ।
ਅੱਛਾ, ਇਹ ਵੀ ਗੱਭਣ ਆ। ਹੂੰ, ਇਹ ਕਿੰਨਾ ਟਾਈਮ ਲੱਗੂਗਾ ਜੀ?
ਇਹ ਵੀ ਸੱਤ ਅੱਠ ਦਿਨ ਲਊਗੀ ਸੰਦੀਪ ਸਿੰਘ।
ਸੱਤ ਅੱਠ ਦਿਨ ਲੈ ਜਾਓ ਹਨਾ। ਇਹ ਵੀ ਖੋਲੋ ਜੀ।
ਹਾਂਜੀ ਹਾਂਜੀ।
ਲਓ ਜੀ। ਤੇ ਬਾਈ ਜੀ ਕਿੰਨਾ ਕਰੂ ਦੁੱਧ ਵੀਰ ਜੀ ਇਹ?
ਦੁੱਧ ਸੰਦੀਪ ਸਿੰਘ ਬਾਈ ਤੇਈ ਕਿਲੋ ਕੀ ਜਾਂਦਾ, ਚੱਡੀ ਪਲੀ ਜੁੜੀ, ਬਾਡੀ ਸਟਰਕਚਰ ਬਹੁਤ ਚੰਗਾ ਵੱਛੀ ਦਾ, ਸਿੱਧੀ ਸਿੱਧੀ ਬਹੁਤ।
ਹਾਂਜੀ ਹਾਂਜੀ, ਆ ਜਾਓ ਵੀਰੇ, ਆ ਜਾਓ। ਲਓ ਜੀ, ਕਰੋਸ ਸਾਹਿਬ ਆ ਗਿਆ ਨਾ।
ਨਹੀਂ ਸੰਦੀਪ ਸਿੰਘ ਮੰਨ ਲਓ ਉਹ ਪੰਜੀ ਪਰਸੈਂਟ ਹੋਊ ਕ੍ਰਾਸ ਟੈਬ, ਪਝੱਤਰ ਐਸ ਐਚ ਐਫ ਹੀ ਹੈ।
ਹਾਂਜੀ ਹਾਂਜੀ, ਚਲੋ ਇਹਦੀ ਫਿਰ ਬਾਈ ਜੀ ਕੀਮਤ?
ਇਹ ਸੰਦੀਪ ਸਿੰਘ ਵੱਛੀ ਤਿਆਰ ਹੋਈ ਅੱਸੀ ਪਚਾਸੀ ਦਾ ਹੱਕ ਰੱਖਦੀ ਆ, ਜੇ ਭਾਅ ਨਾ ਮਿਲੀ ਇਹਦੀ ਸੱਤਰ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ।
ਚਲੋ ਇਹ ਵੀ ਉਣੱਤਰ ਹਜ਼ਾਰ ਦੀ।
ਬਹੁਤ ਸੋਹਣੀ ਪਲੀ ਜੁੜੀ। ਬਾਕੀ ਕੋਈ ਵੀਰ ਭਰਾ ਗੱਭਣ ਵੈੜ ਆਪਣੇ ਕੋਲ ਦਾ ਥਣਾਂ ਦੀ ਗਾਰੰਟੀ ਹੋਊ ਆਪਣੀ।
ਠੀਕ ਆ, ਠੀਕ।
ਹਾਂਜੀ ਹਾਂਜੀ।
ਇਹ ਸੂਈ ਹੈ ਜੀ?
ਇਹ ਸੰਦੀਪ ਸਿੰਘ ਕੱਲ੍ਹ ਦੀ ਸੂਈ ਹੈ, ਬਹੁਤ ਸੋਹਣਾ ਥਣ ਲੱਗਾ, ਵੇਖ ਕਿੱਡਾ ਸੋਹਣਾ ਥਣ ਲੱਗਾ, ਖੋਲੀ ਲਾਡੀ।
ਅੱਛਾ, ਇਹ ਫਿਰ ਕਿੰਨਾ ਕਰੂ ਬਾਈ ਜੀ ਦੁੱਧ ਇਹ?
ਇਹ ਸੰਦੀਪ ਸਿੰਘ ਵੀਹ ਤੋਂ ਪਲੱਸ ਹੀ ਚੱਲੂਗੀ ਵੀ, ਕੱਲ੍ਹ ਦੀ ਸੂਈ ਹੈ, ਖੋਲੀ ਮੜੀ।
ਵੀਹ ਤੋਂ ਪਲੱਸ ਹੀ। ਅੱਛਾ ਜੀ, ਲਓ ਜੀ, ਥਣ ਵੇਖੋ, ਬਹੁਤ ਜ਼ਬਰਦਸਤ ਲੱਗਿਆ ਥਣ।
ਬੱਚਾ ਬੱਚਾ ਸੰਦੀਪ ਸਿੰਘ ਗਿੱਲਾ ਨਾੜੂ ਆ ਬੱਚੇ ਦਾ ਵਿਖਾ ਦੇ।
ਆ ਕਰੋ ਚੈੱਕ ਕਰ। ਜਵਾਬ ਸਵਾਬ ਬਿਲਕੁਲ ਵਧੀਆ ਜੀ।
ਬਿਲਕੁਲ ਓਕੇ ਸੰਦੀਪ ਸਿੰਘ।
ਆ ਜਾਓ ਜੀ, ਆ ਜਾਓ, ਲਿਆਓ ਵੀਰੇ, ਲਿਆਓ। ਚਲੋ ਨਾਲੇ ਰੰਗ ਵੀ ਸੋਹਣਾ ਕਿ ਨਹੀਂ ਜੀ?
ਬਿਲਕੁਲ, ਬਹੁਤ ਸੋਹਣਾ ਪ੍ਰਿੰਟ ਪ੍ਰਿੰਟ ਬੜਾ ਵੱਛੀ ਦਾ।
ਇਹਦੀ ਕੀਮਤ ਫਿਰ ਭਾਜੀ?
ਇਹ ਸੰਦੀਪ ਸਿੰਘ ਵੱਛੀ ਦਾ ਹੱਕ ਵੀ ਰੱਖਦੀ ਪਝੱਤਰ ਅੱਸੀ ਦਾ ਵਿਕਦਾ, ਭਾਅ ਨਾ ਮਿਲੀ ਭਾਅ ਨਾ ਇਹਦੀ ਪੈਂਹਠ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ।
ਇਹ ਵੀ ਚੌਂਹਠ ਹਜ਼ਾਰ ਨਹੀਂ, ਬਸ ਜਾਇਜ਼ ਹੀ ਰੱਖੇ ਕੰਮ ਕਿ ਨਹੀਂ?
ਬਹੁਤ ਜਾਇਜ਼ ਰੇਟ, ਜਾਨ ਆਪਣਾ ਕਰਮਾਂ ਵਾਲੀਆਂ, ਬਿਲਕੁਲ ਜਾਇਜ਼, ਆਪਾਂ ਆਪਣੇ ਘਰੇ ਜਾਣ ਕਰਮਾਂ ਵਾਲੀਆਂ।
ਹਾਂ ਬਿਲਕੁਲ ਬਿਲਕੁਲ, ਤੁਹਾਨੂੰ ਪਤਾ ਚਲੋ ਹਾਲਾਤ ਤੁਹਾਨੂੰ ਪਤਾ ਉਹੀ ਖਰਾਬ ਹੀ ਆ।
ਹਾਂਜੀ। ਆਹ ਸੰਦੀਪ ਸਿੰਘ ਪਹਿਲਣ ਵੱਛੀ ਜਰਸੀ, ਇਹਦੇ ਕੋਲ ਜੇ ਨੌਂ ਕਿਲੋ ਨੌਂ ਕਿਲੋ ਦਸ ਕਿਲੋ ਬੋਲਾ ਹੀ ਆ।
ਹਾਂਜੀ। ਅੱਛਾ, ਨੌ ਦਸ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂ, ਬੋਲਾ ਬਹੁਤ ਚੰਗੀ ਸਾਫ ਸੁਥਰੀ ਹੈ। ਖੋਲੀ।
ਠੀਕ, ਖੋਲੋ ਜੀ। ਨੌ ਦਸ ਕਿਲੋ ਬੋਲਾ ਹੀ ਆ ਜੀ, ਤੇ ਬੱਚਾ ਹੀ ਮਗਰ ਆ ਗਿਆ ਤੇ ਵੀ ਇਹ ਵੀ ਚੈੱਕ ਕਰੋ ਮੇਰਾ ਵੀਰ।
ਹੂੰ
ਲਓ ਦੇਖੋ ਕਰਾ ਦੇ ਰਾਣਾ ਫਿਰ ਕਿੰਨਾ ਕਰੋ ਬਾਈ ਜੀ ਦੁੱਧ ਫਿਰ ਇਹ?
ਸੰਦੀਪ ਸਿੰਘ ਪੰਦਰਾਂ ਕਿਲੋ ਦੁੱਧ ਦੇ ਦੂਗੀ, ਚੌਦਾਂ ਪੰਦਰਾਂ ਕਿਲੋ।
ਹਾਂਜੀ ਹਾਂਜੀ ਠੀਕ ਆ, ਆ ਜਾਓ ਜੀ। ਇਹਦੀ ਫਿਰ ਕੀਮਤ ਜੀ?
ਇਹ ਸੰਦੀਪ ਸਿੰਘ ਵੱਛੀਆਂ ਤਾਂ ਇਹੋ ਜਿਹੀਆਂ ਪੈਂਹਠ ਪੈਂਹਠ ਹਜ਼ਾਰ ਦੀਆਂ ਵੇਚੀਆਂ, ਚਲੋ ਹੁਣ ਭਾਅ ਨਾ ਮਿਲੀ ਭਾਅ ਨਾ ਦੇਵਾਂਗੇ, ਇਹਦੀ ਪੰਜਾਹ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਬਹੁਤ ਸਾਫ ਸੁਥਰੀ।
ਅੜਤਾਲੀ ਹਜ਼ਾਰ ਦੀ। ਚਲੋ ਜਾਣ ਦੋ ਜਾਣ ਦੋ। ਤੇ ਆਹ ਜੀ?
ਹੂੰ ਇਹ ਸੰਦੀਪ ਸਿੰਘ ਆਪਣਾ ਤਿੰਨ ਥਣ ਆ, ਆਹ ਤਿੱਲੜਿਆ ਵੱਛੀ, ਬਹੁਤ ਵੱਡੀ ਵੱਡੀ ਵੱਛੀ, ਦੇ ਕੋਲ ਚੌਦਾਂ ਕਿਲੋ ਦੁੱਧ ਤਿਆਰ ਆ।
ਅੱਛਾ, ਤਿੱਲੜਾ। ਹੂੰ ਆ ਮਗਰਲਾ ਜੀ ਥਾਣਾ।
ਮਗਰਲਾ ਮਗਰਲਾ ਥਣ ਚੌਦਾਂ ਕਿਲੋ ਦੁੱਧ ਤਿਆਰ ਹੈ ਇਹਦੇ ਕੋਲ,
ਦੁੱਧ ਕਿੰਨਾ? ਚੌਦਾਂ ਕਿਲੋ ਐਸੇ ਤੋਂ ਤਿਆਰ ਆ। ਆ ਬੱਚਾ ਜੀ,
ਬਿਲਕੁਲ ਚੌਦਾਂ ਕਿਲੋ ਕੰਡੇ ਵਾਲਾ ਦੁੱਧ ਹੈ। ਹਾਂਜੀ ਹਾਂਜੀ, ਬੱਚਾ ਇਹ ਜੀ।
ਲਓ ਜੀ ਬੱਚਾ।
ਇਹ ਸੰਦੀਪ ਸਿੰਘ ਟੀਕੇ ਟੱਪੇ ਨਾਲ ਸੜ ਸੁੜ ਗਈ ਵੱਛੀ ਦੇ, ਤਿਲ ਵੀ ਸਤਾਰਾਂ ਅਠਾਰਾਂ ਕਿਲੋ ਵੀਹ ਕਿਲੋ ਦੁੱਧ ਦੇ ਦੂਗੀ।
ਅੱਛਾ ਠੀਕ ਹੈ, ਇਹ ਆਪਣੇ ਕੋਲ ਹੀ ਹੋਈ ਤੇਲ ਫਿਰ?
ਬਥੇਰਾ ਇਲਾਜ ਲੂਜ ਕਰਾਇਆ, ਆਪਣੇ ਕੋਲ ਹੀ ਹੋਈ ਇਹ, ਗੱਬਣ ਲਿਆਂਦੀ, ਚਲੋ ਮੈਂ ਟਰੈਕਟਰ ਦਾ ਬਚ ਗਿਆ ਸਾਰਾ।
ਆਪਣੇ ਕੋਲ ਹੀ ਹੋਈ ਹੈ। ਠੀਕ ਹੈ, ਲਓ ਜੀ ਦੇਖੋ ਬਹੁਤ ਨਸਲ ਵਾਲੀ ਵੈੜ ਆ, ਤੇ ਮੇਰਾ ਵੀ ਚੈੱਕ ਕਰੋ।
ਬਹੁਤ ਨਸਲ ਬਰੀਡ ਬੜੀ ਵੱਛੀ ਦੀ।
ਉਹ ਧਾਰਾਂ ਧੁਰਾਂ ਆਉਂਦੀਆਂ ਬਾਈ ਜੀ?
ਬਿਲ ਨਹੀਂ ਸੰਦੀਪ ਸਿੰਘ ਤਿੰਨ ਤਿੰਨ ਥਣ ਚੱਲਦੇ, ਇੱਕ ਦੀ ਬਿਲਕੁਲ ਨਹੀਂ ਆਉਂਦੀ ਧਾਰਾਂ।
ਠੀਕ ਆ, ਆ ਜਾਓ ਜੀ, ਦਿਖਾਓ ਮੂੰਹ।
ਆ ਫੇਸ ਕੁਆਲਿਟੀ ਵਿਖਾ ਸੰਦੀਪ ਸਿੰਘ, ਕਿਤੇ ਗਾਂ ਵੱਛੀਆਂ ਲੈਣ ਵਾਲੀ ਗਾਂ ਵਾ,
ਨਸਲ ਨਸਲ ਆ ਜੀ, ਪੂਰੀ ਨਸਲ ਆ।
ਗਾਂ ਕੇ ਬੱਚੇ ਬੱਚੇ ਲੈਣ ਵਾਲੀ ਗਾਂ ਵਾ, ਬਹੁਤ ਵੱਡੀ ਵੱਡੀ ਵੱਛੀ।
ਬਿਲਕੁਲ ਜੀ ਬਿਲਕੁਲ ਬਿਲਕੁਲ। ਇਹਦੀ ਬਾਈ ਜੀ ਫਿਰ ਕੀਮਤ?
ਇਹ ਸੰਦੀਪ ਸਿੰਘ ਜਾਇਜ਼ ਹੀ ਆ ਭਾਅ ਦੀ, ਛੱਤੀ ਹਜ਼ਾਰ ਚੋਂ ਹਜ਼ਾਰ ਛੋਟ ਕਰਾਂਗੇ, ਪੂਰੇ ਪੈਂਤੀ ਹਜ਼ਾਰ ਦੀ, ਪੂਰੇ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਦੇ ਦੋਗੇ ਨਾ ਜੀ?
ਆਪਣਾ ਸੰਦੀਪ ਸਿੰਘ ਝੋਟੀਆਂ ਵੀ ਆ ਦੋ।
ਠੀਕ ਆ।
ਹਾਂਜੀ,
ਇਹ ਗੱਭਣਾ?
ਝੋਟੀਆਂ ਸੰਦੀਪ ਸਿੰਘ ਗੱਭਣਾਂ ਵਾ।
ਅੱਛਾ।
ਹਾਂ, ਝੋਟੀਆਂ ਤੁਹਾਨੂੰ ਪਤਾ ਆਪਣਾ ਮਹੀਆਂ ਲੈਣੇ ਬੜੀਆਂ ਘੱਟ ਆ।
ਹੂੰ ਹੂੰ
ਇਹ ਕਿ ਸੱਜਣ ਆਪਣੇ ਵੀਰ ਭਰਾ ਦੇ ਨਾ ਕਿਸੇ ਦੇ ਪਾਣੀ ਆਏ ਤੇ ਉਹਨੇ ਵੀਰ ਨੇ ਭੇਜੀਆਂ ਸੀ, ਚਲੋ ਵੇਚ ਦਿਓ। ਝੋਟੀਆਂ ਨੇ ਬੜਿਆਂ ਰੁਪਈਆਂ ਨੇ, ਚਲੋ ਹੁਣ ਜਿੱਦਾਂ ਵੀ ਹੋਇਆ ਵੇਚ ਦੇਣੀਆਂ, ਫੜਾ ਦੇਣੀਆਂ।
ਇਹ ਪਹਿਲਾ ਸੂਆ ਜੀ?
ਇਹ ਸੰਦੀਪ ਸਿੰਘ ਦੂਜੇ ਸੂਏ, ਦੂਜੇ ਸੂਏ ਬਹੁਤ ਵੱਡੀ ਝੋਟੀ ਕੱਦ ਕਾਠ ਵਾਲੀ ਹੈ।
ਦੂਜਾ? ਐ ਤੋਰੇ ਮਣਾ। ਠੀਕ ਆ, ਐ
ਐਂ ਲੈ ਚੱਲ ਲੈ ਜਿੱਧਰੋਂ ਫੜਨ ਲੱਗਾ। ਇਹ ਹਫਤਾ ਦਸ ਦਿਨ ਬਾਰਾਂ ਦਿਨ ਲਊਗੀ ਪੰਦਰਾਂ।
ਲਓ ਟਾਈਮ ਲੈ ਜਾਓ ਨਾ।
ਬਹੁਤ ਵੱਡੀ ਸਿੱਧਾ ਹੋਇਆ ਕੱਢੀ ਪਲੀ ਜਿਹੜੀ ਵੱਡੀ ਝੋਟੀ ਹੈ।
ਨਸਲ ਨਸਲ ਬਹੁਤ ਝੋਟੀ ਤੇ ਜੀ। ਆ ਜਾ ਵੀਰੇ।
ਸੰਦੀਪ ਸਿੰਘ ਕਹਿਣ ਨੂੰ ਹਰਿਆਣੇ ਦੀ ਵੀ ਕਹਿ ਦਈਏ ਤਾਂ ਵੀ ਕੋਈ ਮੰਨੂ, ਪਰ ਨਹੀਂ ਠੀਕ ਆਪਣੇ ਲਾਗੋਂ ਆਈਆਂ ਝੋਟੀਆਂ ਨੇ।
ਕਿੰਨਾ ਕਰ ਦੂ ਦੁੱਧ ਜੀ ਇਹ?
ਸੀਧਾ ਦੁੱਧ ਬਾਰਾਂ ਤੇਰਾਂ ਕਿਲੋ ਦੇ ਦੂਗੀ ਇਹ।
ਅੱਛਾ,
ਕੋਈ ਚੰਗੀ ਸੇਵਾ ਪੰਦਰਾਂ ਵਿੱਚ ਦਾ, ਜਿੱਦਾਂ ਝੋਟੀ ਦੀ ਨਸਲ ਨਸਲ ਆ।
ਠੀਕ ਆ।
ਇੱਕ ਰੰਗ ਕਾਲੀ ਨਾਗ ਨੂੰ।
ਇਹਦੀ ਬਾਜੀ ਫਿਰ ਕੀਮਤ?
ਇਹ ਨਹੀਂ ਸਾ ਜਾਇਜ਼ ਹੀ ਹੈ ਝੋਟੀ ਨੇ, ਚਲੋ ਸਵਾ ਸਵਾ ਲੱਖ ਦੀਆਂ, ਜਦੋਂ ਆਪਣਾ ਉਹਦੀ ਪਚਾਨਵੇਂ ਹਜ਼ਾਰ ਚ ਹਜ਼ਾਰ ਛੋਟ ਕਰ ਦਾਂਗੇ।
ਟਾਈਮ ਕਿੰਨਾ ਲੈ ਜੂਗੀ?
ਟਾਈਮ ਨੇ ਲੈ ਜਾਣੇ ਦਸ ਬਾਰਾਂ ਦਿਨ ਲੈ ਜੇ, ਪੰਦਰਾਂ ਦਿਨ, ਬਹੁਤ ਝੋਟੀ ਚੰਗੀ ਹੈ।
ਦਸ ਬਾਰਾਂ ਦਿਨ ਲੈ ਜੂ। ਨਹੀਂ ਚਲੋ ਜਾਣ ਦਿਓ, ਜੈ ਜੀ ਇਹ ਕੰਮ ਜੀ।
ਇਹ ਨਾਗ ਵਰਗੀਆਂ, ਪਿੱਠ ਬੜਾ ਬੜਾ।
ਤੇ ਆਹ ਗੱਬਣਾ?
ਇਹ ਵੀ ਸੀ ਜੋੜਾ ਹੀ ਗੱਬਣਾ ਦਾ।
ਅੱਛਾ, ਦੋਵੇਂ ਜ- ਗੱਬਣਾ ਹੀ ਆ।
ਇਹ ਵੀ ਤਿਆਰ ਹੀ ਹੈ, ਬਹੁਤ ਸੋਹਣਾ ਥਣ ਥੁਣ ਲੱਗਾ। ਖੋਲੀ।
ਠੀਕ ਆ। ਦੁੱਧ ਕਿੰਨਾ ਕਰੂਗੀ?
ਦੁੱਧ ਦੀ ਬਾਰਾਂ ਕਿਲੋ ਦੱਸਦੇ ਉਹਨਾਂ ਚੋਇਆ ਘਰ ਅੱਗੇ, ਬਾਕੀ ਜਿਹੜੀ ਸੇਵਾ ਦੁੱਧ ਵੇਖੋ ਕਿੱਡੀਆਂ ਝੋਟੀਆਂ ਛੋਟੀਆਂ ਥੋੜਾ।
ਲਓ ਜੀ, ਦੇਖ ਲਓ ਫਿਰ, ਕਈ ਵਾਰ ਮਜਬੂਰੀਆਂ ਬਣ ਜਾਂਦੀਆਂ, ਮਜਬੂਰੀ ਬਣੀ ਪਈ ਹੈ ਜੀ ਹੁਣ। ਤੇ ਹੁਣ ਕਰਨ ਵੀ ਕੀ ਹੈ ਜੀ, ਕਿੱਥੇ ਰੱਖਣ ਵਿਚਾਰੇ ਨੂੰ ਫਿਰ ਇਹਨਾਂ ਨੂੰ।
ਮਜਬੂਰੀ ਬੰਦੇ ਦੀ ਵਿਚਾਰੇ ਦੀ।
ਆ ਜਾਓ ਜੀ, ਆ ਜਾਓ। ਰਾਣਾ ਜੀ, ਬੰਦੀ ਕਿਵੇਂ ਭਾਜੀ?
ਇਹ ਵੀ ਸੀ ਪਚਾਨਵੇਂ ਹਜ਼ਾਰ ਹਜ਼ਾਰ ਛੋਟ ਕਰਦਾ ਝੋਟੀ, ਇਹ ਵੀ ਸਵਾ ਲੱਖ ਦਾ ਹੱਕ ਹੱਕ ਰੱਖਦੀ ਵੇਚਣ ਦਾ।
ਇਹ ਵੀ ਪਚਾਨਵੇਂ ਹਜ਼ਾਰ ਦੀ। ਚਲੋ ਲੈ ਚਲੋ।
ਲੈ ਬੰਦ।
ਲਓ ਜੀ, ਇਹ ਵੀ ਪਚਾਨਵੇਂ ਹਜ਼ਾਰ ਦੇਣਗੇ ਜੀ।
ਹਾਂਜੀ ਹਾਂਜੀ।
ਬਾਕੀ ਆਹੀ ਪਸ਼ੂ ਜੀ ਦੇਖੋ ਜੀ, ਬਸ ਠੀਕ ਹੈ ਜੀ।
ਇਹੋ ਇਹੋ ਸੀ ਦਸ ਕੁ ਵਹਿੜਾਂ ਆਪਣੇ ਕੋਲ, ਦੋ ਝੋਟੀਆਂ।
ਤੇ ਮੇਰਾ ਵੀਰ ਇੱਥੇ ਆਓ ਵਾਲਾ ਚੈੱਕ ਕਰੋ, ਚੁਆਈ ਕਰੋ।
ਹਾਂਜੀ ਹਾਂਜੀ। ਚੈੱਕ ਕਰੋ, ਸਫਾਈ ਕਰੋ, ਤਸੱਲੀ ਨਾ ਕਰੋ।
ਠੀਕ ਆ।
ਬਾਕੀ ਸੰਦੀਪ ਸਿੰਘ ਆਪਣਾ ਨੰਬਰ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਲਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਅੰਮ੍ਰਿਤਸਰ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ।